ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਲੱਗੇ ਸੀ ਆਪਾਂ ਜੀਰੀ ਵੱਢਣ। ਇੱਕ ਟਰਾਲੀ ਤਾਂ ਪਹਿਲਾਂ ਉਹ ਉੱਧਰੋਂ ਭਰਾ ਕੇ ਉਹ ਆ ਗਿਆ ਲਾ ਕੇ ਲਾਣੇਦਾਰ ਆਈ ਚ, ਬਸ ਇੱਕ ਆਪਣੇ ਚ ਇੱਕ ਟੈਂਕ ਪਿਆ ਹੋਇਆ ਤੇ ਆ ਲੱਗੀ ਕਪੈਨ ਉਰੇ ਆ ਕੇ। ਬਸ ਵੱਢਦੇ ਆ, ਫਿਰ ਭਰਾ ਕੇ ਚੱਲਦੇ ਆ। ਜੁੜੇ ਰਹੋ ਨਾਲ ਵੀਡੀਓ ਦੇ। ਲਓ ਜੀ, ਬਸ ਹਾਰਨ ਮਾਰਨੇ ਵਾਲੀ ਆ ਉਹ ਬਾਕੀ ਕਿੱਲੇ ਦੀ ਬਾਹੀ। ਆਪਾਂ ਚੱਲਦੇ ਆ ਤੇ ਹੌਲੀ ਹੌਲੀ ਕਪੈਨ ਦੇ ਮਗਰ ਤੇ ਜਾ ਕੇ ਪਾਉਣੇ ਆ ਦਾਣੇ। ਫਿਰ ਮਾਰਤਾ ਸੀ ਕਪੈਨ ਨੇ ਹਾਰਨ ਤੇ ਜਾ ਰਿਹਾ। ਵਾਹਨ ਵੀ ਗਿੱਲਾ ਆਪਣਾ, ਦੇਖੋ ਟਰਾਲੀ ਭਰ ਕੇ ਕੱਢਾਂਗੇ ਬਾਹਰ। ਲਓ ਜੀ, ਦੋ ਟੈਂਕ ਆਪਣੇ ਵਾਲੀ ਟਰਾਲੀ 'ਚ ਪੈ ਚੁੱਕੇ ਨੇ। ਪੰਜ ਸਾਢੇ ਪੰਜ ਟੈਂਕਾਂ ਨਾਲ ਭਰ ਜਾਂਦੀ ਹੈ ਟਰਾਲੀ ਆਪਣੀ। ਨਹੀਂ ਵੀ ਮੰਨੇ ਡੇਢ ਕੁ ਕਿੱਲੇ ਥੋੜੀ ਮੋਟੀ ਵੱਧ ਪੈਂਦੀ ਐ ਐਤਕੀ ਕੇਰ, ਪਰ ਜੀਰੀ ਦਾ ਜੰਮੀ ਦੋ ਦੇ ਲਵੇ ਜਾ ਕੇ ਭਰ ਜੇ ਤਾਂ ਬਹੁਤ ਵਧੀਆ ਗੱਲ ਆ। ਸਾਡਾ ਅੰਕਲ ਸਿਉਂ ਹੁੰਦਾ ਸੀ ਇੱਕ, ਉਹਦੇ ਬਹੁਤ ਘੱਟ ਨਿਕਲੇ, ਠੇਕੇ ਤੇ ਜ਼ਮੀਨ ਸੀ ਵਿਚਾਰੇ। ਐਤਕੀ ਤੇ ਜੀਰੀ ਦਾ ਬਈ ਮੰਦਾ ਹਾਲ ਹੈ ਬਹੁਤ ਜ਼ਿਆਦਾ, ਜ਼ਮੀਨ ਕੁਝ ਵੀ ਨਹੀਂ ਨਿਕਲ ਰਹੀ ਜ਼ਮੀਨ ਵੀ। ਲਓ ਜੀ, ਤੀਜਾ ਟੈਂਕ ਪੈ ਰਿਹਾ ਆਪਣੀ ਟਰਾਲੀ 'ਚ, ਆ ਗਿਆ ਬਸ। ਇਹ ਬਾਈ ਕਹਿੰਦਾ ਇੱਥੇ ਹੀ ਲਾ ਲਾ, ਕਹਿੰਦਾ ਉਰੀ ਪਾ ਜਾਂਦਾ ਮੈਂ, ਨਾਲੇ ਪਰਾਂ ਲੈ ਕੇ ਆਇਆ ਤਾਂ ਹੈ ਨਹੀਂਗਾ। ਲਓ ਜੀ, ਤੀਜਾ ਟੈਂਕ ਹੁਣ ਪਾਇਆ ਬਾਈ ਨੇ। ਪਹਿਲਾਂ ਹੱਥ ਮਾਰੀ ਗਿਆ, ਉੱਧਰ ਰਗਾਤਾ। ਮੈਂ ਚੰਗਾ ਭਲਾ ਟਰੈਕਟਰ ਮੈਂ ਇੱਥੋਂ ਲੈ ਕੇ ਗਿਆਗਾ, ਪਾਇਆ ਫੇਰ ਉਰੇ ਆ ਕੇ ਨਾਲ ਗੇੜਾ ਮਰਵਾਤਾ ਉੱਧਰ। ਲਓ ਜੀ, ਲਗਭਗ ਤਾਂ ਭਰੇ ਗਈ, ਚੌਥਾ ਵਾ ਟੈਂਕ ਪੈ ਰਿਹਾ ਮੇਰੇ ਖਿਆਲ 'ਚ। ਬਸ ਪਵਾ ਕੇ ਦੋ ਹੋਰ ਚੱਲਦੇ ਆ, ਫਿਰ ਲਾ ਕੇ ਆਉਣੇ ਆ ਮੰਡੀ 'ਚ। ਲਓ ਜੀ, ਆਪਣੇ ਟਰਾਲੀ ਭਰ ਚੁੱਕੀ ਆ ਤੇ ਆਪਾਂ ਚੱਲਦੇ ਆ ਬਸ ਮੰਡੀ 'ਚ ਲਾ ਕੇ ਆਉਣੇ ਆ, ਫਿਰ ਉਹ ਟਰੈਕਟਰ ਭਰਾਵਾਂਗੇ ਆ ਕੇ। ਚੱਲਦੇ ਆ ਬਸ ਆਪਾਂ। ਆਪਾਂ ਚੱਲੇ ਮੰਡੀ 'ਚ ਜੀਰੀ ਲਾਉਣ, ਬਸ ਆਪਣੇ ਆਉਂਦੇ ਤੱਕ ਉਹ ਟਰਾਲੀ ਭਰ ਜੂ, ਬਸ ਫਿਰ ਉਹਨੂੰ ਲਾ ਕੇ ਆਵਾਂਗੇ। ਬਸ ਜੁੜੇ ਰਹੋ ਵੀਡੀਓ ਦੇ ਨਾਲ। ਵਾਹਨ ਗਿੱਲੇ ਨੇ ਦੇਖੋ, ਟਰੈਕਟਰ ਆ ਕੱਢ ਵੀ ਸਕਦਾ ਸੋਨਾਲੀਕਾ, ਬਾਬਾ ਜ਼ੋਰ ਘੱਟ ਹੀ ਲਵਾਉਂਦਾ ਇਹਦਾ, ਐਂ ਤਾਂ ਕੱਢ ਲੈ ਮੇਰੇ ਆਉਂਦੇ ਨੂੰ। ਬਾਕੀ ਦੇਖਦੇ ਆ ਕੇ। ਲਓ ਜੀ, ਆਪਾਂ ਪਹੁੰਚ ਚੁੱਕੇ ਸੀ ਮੰਡੀ 'ਚ ਤੇ ਹੁਣ ਬਸ ਲਾ ਰਹੇ, ਇੱਕ ਪਹਿਲਾਂ ਲਾ ਗਏ ਸੀ ਇਹ ਤੇ ਇੱਕ ਆਹ ਲਾ ਦਈਏ ਟਰਾਲੀ ਤੇ ਫਿਰ ਮਿਲਦੇ ਆ ਬਾਕੀ ਖੇਤ ਜਾ ਕੇ ਤੁਹਾਨੂੰ। ਲਿਆ ਵੀ ਥੋੜਾ ਚੱਕ ਕੇ, ਐ ਨਹੀਂ ਖੁੱਲਦਾ, ਥੋੜੇ ਨਾਲ ਖੁੱਲੂਗਾ ਥੋੜਾ।
ਠੇਕੇਦਾਰ ਆ।
ਹਾਂ ਆ ਅੰਕਲ ਦੀ ਜੀਰੀ ਵੱਢੀ ਜਾ ਰਹੀ ਅੱਜ। ਕੀ ਖਾਓ ਅੰਕਲ, ਪਾਰਟੀ ਹੋ ਗਈ ਅੱਜ ਤੇਰੇ ਕਹਿਣੀ ਫਿਰ।
ਮਰਜ਼ੀ ਖਾ।
ਠੀਕ ਹੈ ਹਨਾ, ਹੋ ਗਈ ਨਾ ਪਾਰਟੀ ਆ ਤਾਂ ਜੀਰੀ ਵੱਢੀ ਦੀ। ਲਾਤੀ ਟਰਾਲੀ ਤੇ ਹੁਣ ਚੱਲੇ ਖੇਤ ਦੁਬਾਰਾ ਫੇਰ। ਆਹ ਸੀ ਆਪਣੀ ਢੇਰੀ ਦੋ, ਇੱਕ ਪਹਿਲਾਂ ਬਾਬਾ ਲਾ ਗਿਆ ਸੀ, ਇੱਕ ਆਪਣੀ।
ਤੇ ਚੱਲਦੇ ਆ ਖੇਤ ਦੁਬਾਰੇ। ਆਪਣੇ ਵਾਲਾ ਟਰੈਕਟਰ ਤੇ ਕੰਬਾਈਨ ਭੇਜਤੀ ਉਧਰ, ਆਪਣੇ ਆਉਂਦੇ ਨੂੰ ਲਾਣੇਦਾਰ ਨੇ ਭਰਾਤੀ ਸੀ, ਮਤਲਬ ਭਰੀ ਤਾਂ ਹੈ ਨਹੀਂ, ਕਿਉਂਕਿ ਕੱਲਾ ਕੱਲਾ ਆਹੀ ਵਾਹਨ ਸੀਗਾ ਤੇ ਕੇਸ ਨੂੰ ਪਤਾ ਘੱਟ ਆ। ਤੇ ਚਲੋ ਹੁਣ ਇਹਨੂੰ ਆਪਾਂ ਲਾ ਕੇ ਆਉਣੇ, ਆਉਂਦੇ ਨੂੰ ਆਪਣੇ ਟਰਾਲੀ ਭਰ ਜੂਗੀ। ਚੱਲਦੇ ਹਾਂ ਆਪਾਂ ਫੇਰ ਦੁਬਾਰੇ ਮੰਡੀ 'ਚ। ਲਓ ਜੀ, ਲਾ ਕੇ ਮੰਡੀ 'ਚ ਜੀਰੀ ਆਪਾਂ ਆ ਗਏ ਸੀਗੇ ਤੇ ਬਸ ਆਪਣੇ ਟਰਾਲੀ ਵੀ ਭਰਨੇ ਵਾਲੀ ਆ। ਇੱਧਰ ਬਾਗੀ ਉਹ ਵਧੀਆ ਜੀ ਦਿਖਦੀ ਹੋਵੇ ਕੈਮਰੇ 'ਚ, ਉਹ ਖੜਿਆ ਆਪਣਾ ਟਰੈਕਟਰ। ਬਸ ਥੋੜੀ ਉਹ ਪਊ 'ਚ ਪਾ ਕੇ ਫਿਰ ਚੱਲਦੇ ਹਾਂ ਆਪਣੇ ਲਈ ਲਾ ਕੇ ਆਉਣੇ ਆ ਮੰਡੀ 'ਚ। ਤੇ ਚਾਹ ਰੋਟੀ ਲਏ ਸੀ ਚੱਕ ਕੇ। ਲਓ ਜੀ, ਆਪਣੇ ਆਉਂਦੇ ਨੂੰ ਟਰਾਲੀ ਭਰ ਗਈ ਤੇ ਬਸ ਹੁਣ ਆਪਣੇ ਲਈ ਭਰਾ ਕੇ ਤੇ ਆਹੀ ਰਹਿ ਗਿਆ ਵਾਹਨ ਜੀ ਚ, ਬਸ ਆਹੀ ਆਖਰੀ ਘੇਰਾ ਹੈਗਾ ਤੇ ਫਿਰ ਨਿਬੜ ਜੂ ਕੰਮ। ਤੇ ਫਿਰ ਇਦੂੰ ਬਾਅਦ ਚ ਵੱਢਾਂਗੇ ਆਪਾਂ ਆਪਣੇ ਵਾਲੇ ਵਾਹਨ ਦੇ ਕਰਚੇ। ਜੁੜੇ ਰਹੋ ਵੀਡੀਓ ਦੇ ਨਾਲ ਨਾਲ। ਲਓ ਜੀ, ਆ ਰਹਿ ਗਏ ਬਸ ਦੋ ਕੁ ਗੇੜੇ। ਜੀਰੀ ਆਪਣੀ ਲਾਣੇਦਾਰ ਦੀ ਤਾਂ ਵੱਢੀ ਗਈ, ਆਪਣੀ ਵੱਢੀ ਗਈ ਸੀ ਕੱਲ। ਤੇ ਇਦੂੰ ਬਾਅਦ ਚ ਬਸ ਆਪਾਂ ਲਾ ਕੇ ਆਉਣੇ ਮੰਡੀ 'ਚ, ਲਾ ਕੇ ਆ ਕੇ ਫਿਰ ਵੱਢਦੇ ਹਾਂ ਕਰਚੇ। ਆਪਣੇ ਰਹਿੰਦੇ ਨੇ ਸੱਤ ਕੁ ਕਿੱਲਿਆਂ ਦੇ ਕਰਚੇ, ਵੱਢ ਕੇ ਫਿਰ ਉਹ ਇਕੱਠਾਈਆਂ ਕਰਾ ਦਾਂਗੇ ਉਹਨਾਂ ਦੀਆਂ। ਅੱਗ ਤਾਂ ਐਤਕੀ ਕਹਿੰਦੇ ਲਾਉਣ ਨਹੀਂ ਦਿੰਦੇ। ਆ ਰਹਿ ਗਿਆ ਬਸ ਦੋ ਕੁ ਗੇੜੇ। ਲਓ ਜੀ, ਜੀਰੀ ਦਾ ਕੰਮ ਆਪਣਾ ਨਿਬੜ ਚੱਲਿਆ, ਮੰਡੀ 'ਚ ਲਾਤੀ, ਹੁਣ ਆਪਾਂ ਚੱਲਦੇ ਹਾਂ ਘਰੇ। ਲਓ ਜੀ, ਆਪਾਂ ਆਏ ਸੀ ਕਰਚੇ ਵੱਢਣ, ਹਜੇ ਆ ਕੇ ਗੇੜੇ ਹੀ ਦਿੱਤਾ ਸੀਗਾ, ਪਤਾ ਨਹੀਂ ਸਾਲੀ ਕਿਹਦੀ ਨਜ਼ਰ ਲੱਗ ਗਈ, ਉਹਦੇ ਇੱਕ ਗੇੜਾ ਲਿਆਇਆ ਸੀਗਾ, ਆ ਕੇ ਇੱਥੇ ਬੈਕ ਕਰਨ ਲੱਗਿਆ ਕਲੱਚ ਨੂੰ, ਪਤਾ ਨਹੀਂ ਕੀ ਹੋ ਗਿਆ। ਲੈ ਐਂ ਵਿੱਚੋਂ ਸਾਲੇ ਦਾ ਖੁੱਲ ਖੱਲ ਗਿਆ ਕੁਛ, ਕੰਮ ਹੀ ਨਹੀਂ ਕਰ ਰਿਹਾ ਨਾ ਹੁਣ ਗੇਅਰ ਪੈਂਦਾ ਕੋਈ। ਖੜੇ ਆ ਇੱਥੇ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਲਓ ਜੀ, ਟੋਚਨ ਪਾ ਕੇ ਹੁਣ ਘਰੇ ਲੈ ਕੇ ਜਾ ਰਹੇ ਹਾਂ, ਤੜਕੇ ਲੈ ਚੱਲਾਂਗੇ ਮਿਸਤਰੀ ਲਵੇ, ਦੇਖਦੇ ਹਾਂ ਕੀ ਹੋਇਆਗਾ, ਕੀ ਕਹਿੰਦਾ ਮਿਸਤਰੀ, ਦੇਖਦੇ ਹਾਂ ਕੀ ਹੋਇਆਗਾ। ਬਾਕੀ ਜੁੜੇ ਰਹੋ, ਕੱਲ ਦੀ ਵੀਡੀਓ 'ਚ ਦਿਖਾਉਣੇ ਆ ਕੀ ਹੋਇਆ ਸੀ ਟਰੈਕਟਰ ਨੂੰ। ਅੱਜ ਦਾ ਬਲੌਗ ਕਰਦੇ ਇੱਥੇ ਹੀ ਖਤਮ। Okay, tata, good bye.